ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀਅ ਕੀ ਅਰਦਾਸ ਗੁਰੂ ਪਹਿ ਪਾਈ। ਰਹਾਉ। ਸ਼ਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੁ ਨਾਨਕ ਗੁਰ ਕਉ ਕੁਰਬਾਨ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੁ ਨਾਨਕ ਗੁਰ ਕਉ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲਿਓ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੇ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆ। ਸੋ ਗੁਰੂ ਪਿਆਰੀ ਗੁਰੂ ਫਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਅੰਮ੍ਰਿਤ ਵੇਲਾ ਬਖਸ਼ਿਆ। ਆਓ ਵਿਚਾਰ ਨਾਲ ਜੁੜੀਏ, ਅੰਮ੍ਰਿਤ ਵੇਲਾ ਸਾਹਮਣਾ ਕਰੀਏ। ਸਤਿਗੁਰਾਂ ਨੇ ਜੋ ਅੱਜ ਦਾ ਪਾਵਨ ਬਖਸ਼ਿਸ਼ ਸ਼ਲੋਕ ਕੀਤਾ ਹੈ, ਸ਼ਬਦ ਕੀਤਾ ਹੈ, ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਪਾਵਨ ਸ਼ਬਦ, ਜੋ ਕਿ ਲੜੀਵਾਰ ਇੱਕ ਸੌ ਦੋ ਨੰਬਰ ਸ਼ਬਦ, ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਛਿਆਨਵੇਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ।
ਗੁਰੂ ਗੁਰ ਗੁਰ ਜਪੀ ਗੁਰੂ ਗੁਰ ਧਿਆਈ। ਅੱਜ ਦੇ ਪਾਵਨ ਸ਼ਬਦ ਦੇ ਅੱਖਰੀ ਅਰਥ ਤੇ ਭਾਵ ਅਰਥ ਦੋਨੋਂ ਹਨ। ਜਦੋਂ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਘਰ ਮਾਤਾ ਗੰਗਾ ਜੀ ਤੇ ਇਹਨਾਂ ਨੂੰ ਤਾਨੇ ਮੈਨੇ ਪ੍ਰਿਥੀ ਚੰਦ ਵੱਲੋਂ ਦਿੱਤੇ ਗਏ ਵੀ ਤੇਰੇ ਘਰ ਔਲਾਦ ਨਹੀਂ ਹੋ ਸਕਦੀ, ਤੇ ਮਾਤਾ ਜੀ ਦੇ ਮਨ ਵਿੱਚ ਬਹੁਤ ਆਇਆ ਤੇ ਬਖਸ਼ਿਸ਼ਾਂ ਬਾਬਾ ਬੁੱਢਾ ਜੀ ਪਾਸੋਂ ਮਿਲੀਆਂ ਨੇ। ਘਰ ਪੁੱਤਰ ਨੇ ਜਨਮ ਲਿਆ, ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਰਹਿਮਤ ਬਾਬਾ ਬੁੱਢਾ ਸਾਹਿਬ ਦੀ, ਬਖਸ਼ਿਸ਼ ਬਾਬਾ ਬੁੱਢਾ ਸਾਹਿਬ ਦੀ, ਜੋ ਕਿ ਪਹਿਲੇ ਹੈੱਡ ਗ੍ਰੰਥੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬਹਿਣ ਵਾਲੇ ਪਹਿਲੇ ਹੈੱਡ ਗ੍ਰੰਥੀ ਵੀ ਬਾਬਾ ਬੁੱਢਾ ਸਾਹਿਬ, ਤੇ ਛੇ ਪੌੜੀਆਂ ਨੂੰ ਗੁਰਤਾ ਗੱਦੀ ਤੇ ਗੁਰਤਾ ਸਿਖਲਾਈ ਦੇਣ ਵਾਲੇ ਵੀ ਸਭ ਤੋਂ ਵੱਡੇ ਬਜ਼ੁਰਗ ਬਾਬਾ ਬੁੱਢਾ ਸਾਹਿਬ ਨੇ। ਤੇ ਬਖਸ਼ਿਸ਼ਾਂ ਮਿਲੀਆਂ ਨੇ ਤੇ ਉਸ ਪਰਥਾਈ ਅੱਜ ਦਾ ਪਾਵਨ ਸ਼ਬਦ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਸਾਡੇ ਘਰ ਪੁੱਤਰ ਹੋਇਆ ਤੇ ਰਹਿਮਤ ਪ੍ਰਮਾਤਮਾ ਦੀ, ਰਹਿਮਤ ਭਗਤਾਂ ਦੀ, ਇਹ ਸਤਿਗੁਰਾਂ ਦੀ ਰਹਿਮਤ ਹੋਈ ਹੈ। ਕਿਵੇਂ ਹੋਈ? ਗੁਰ ਗੁਰ ਜਪੀ ਗੁਰੂ ਗੁਰ ਧਿਆਈ। ਮੇਰੇ ਵਰਗਾ ਹੁੰਦਾ ਤੇ ਕੋਈ ਘਰ ਪੁੱਤਰ ਦੀ ਔਲਾਦ ਬਖਸ਼ੇ ਤੇ ਕਹਿ ਦਿੰਦਾ ਜੀ ਮੇਰਾ ਹੀ ਕਰਮ ਹੈ, ਸੁੱਖ ਆਇਆ ਤੇ ਮੇਰੇ ਕਰਮ ਨੇ ਤੇ ਦੁੱਖ ਆਇਆ ਤੇ ਪ੍ਰਮਾਤਮਾ ਨੇ ਦਿੱਤਾ। ਨਹੀਂ, ਸਤਿਗੁਰਾਂ ਨੇ ਜਾਚ ਦੱਸੀ ਅੱਜ ਦੇ ਪਾਵਨ ਸ਼ਬਦ ਸਤਿਗੁਰੂ ਨਾਲ। ਕਹਿੰਦੇ ਗੁਰੂ ਗੁਰ ਗੁਰ ਜਪੀ ਗੁਰੂ ਗੁਰ ਧਿਆਈ। ਕਹਿੰਦੇ ਰਸਨਾ ਦੇ ਨਾਲ ਗੁਰ ਗੁਰ ਜਪਦੇ ਆ ਜਪਦੇ ਆ ਗੁਰੂ ਨੂੰ ਧਿਆਉਂਦਿਆਂ ਇਹ ਦਾਤ ਮਿਲੀ ਹੈ, ਗੁਰੂ ਨੇ ਰਹਿਮਤ ਕੀਤੀ। ਭਗਤ ਤਾਂ ਸਿਰਫ ਬਚਨ ਕਰ ਸਕਦਾ ਹੈ, ਬਚਨ ਦੀ ਪੈਜ ਰੱਖਣੀ ਪ੍ਰਮਾਤਮਾ ਦੇ ਹੱਥ ਹੈ ਤੇ ਬਾਬਾ ਬੁੱਢਾ ਸਾਹਿਬ ਦੀ ਰੱਖੀ। ਜੀ ਕੀ ਅਰਦਾਸ ਗੁਰੂ ਪਹਿ ਪਾਈ ਰਹਾਉ। ਕਹਿੰਦੇ ਜੀ ਕੀ ਅਰਦਾਸ, ਜਿੰਦ ਦੀ ਅਰਦਾਸ ਜਿਹੜੀ ਹੈ ਨਾ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜਦੋਂ ਆਪਦਾ ਹੀਲਾ ਵਸੀਲਾ ਨਾ ਚੱਲੇ ਤੇ ਕਹਿੰਦੇ ਸਤਿਗੁਰੂ ਦੇ ਅੱਗੇ ਅਰਦਾਸ ਕਰ। ਹਰੇਕ ਕਲਾ ਸੰਪੂਰਨ ਹੈ ਤੇ ਅਰਦਾਸ ਸੁਣਨ ਦੇ ਸੰਪੂਰਨ, ਕਰਨ ਦੇ ਸੰਪੂਰਨ ਕਰ ਸਕਦਾ ਸੰਪੂਰਨ। ਜੇ ਕੀ ਬਿਰਥਾ ਹੋਵੇ ਸੋ ਗੁਰ ਪਹਿ ਅਰਦਾਸ ਕਰ। ਜਿੱਥੇ ਹੀਲਾ ਵਸੀਲਾ ਨਾ ਚਲੇ ਉੱਥੇ ਅਰਦਾਸ ਕਰੀ ਵਾਜਬ ਹੈ। ਇਹ ਨਹੀਂ ਕਿਸੇ ਦਾ ਮਾੜਾ ਸੋਚਣ ਲਈ, ਨਹੀਂ।
ਜੀ ਕੀ ਅਰਦਾਸ ਗੁਰੂ ਪੈ ਪਾਈ। ਕਹਿੰਦੇ ਸਾਡੇ ਘਰ ਭਗਤ ਹੋਏ ਆ, ਜਨਮ ਲਿਆ ਪ੍ਰਮਾਤਮਾ ਦੇ ਪਰਮਾ ਅੰਸ਼ ਨੇ, ਸਾਡਾ ਬਿੰਦੀ ਪੁੱਤਰ ਹੋਇਆ, ਪਰ ਇਹ ਅਰਦਾਸ ਗੁਰੂ ਪਾਸ ਪ੍ਰਵਾਨ ਹੋਈ ਹੈ ਤਾਂ ਰਹਿਮਤ ਹੋਈ ਹੈ। ਪ੍ਰਵਾਨ ਨਹੀਂ ਹੋਣੀ ਤੇ ਕੋਈ ਬਿੱਧ ਬਣਨੀ ਨਹੀਂ। ਇਸੇ ਤਰ੍ਹਾਂ ਅੱਜ ਦਾ ਭਾਵ ਅਰਥ ਹੈ ਗੁਰ ਗੁਰ ਜਪੀ ਗੁਰੂ ਗੁਰ ਧਿਆਈ। ਕਹਿੰਦੇ ਜਦੋਂ ਗੁਰ ਗੁਰ ਜਪਿਆ, ਸੇਵਾ ਸਿਮਰਨ ਕੀਤਾ ਹੈ, ਗੁਰੂ ਗੁਰ ਧਿਆਈ, ਗੁਰੂ ਨੂੰ ਧਿਆਣਾ ਕੀਤਾ ਹੈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਤੇ ਜਦੋਂ ਜਿੰਦ ਦੀ ਅਰਦਾਸ ਗੁਰੂ ਕੋਲ ਹੋਈ ਤੇ ਪ੍ਰਵਾਨ ਹੋਈ ਤੇ ਪੰਜ ਭੂਤਕ ਸਰੀਰ ਮਨੁੱਖਾ ਜਾਮਾ ਮਿਲਿਆ ਭਾਈ ਤੈਨੂੰ। ਐਵੇਂ ਨਹੀਂ ਮਨੁੱਖਾ ਜਾਮਾ ਮਿਲਿਆ। ਅਸੀਂ ਕਹਿੰਦੇ ਹਾਂ ਖਣੀ ਇੰਝ ਹੀ ਮਿਲ ਗਿਆ। ਸਤਿਗੁਰੂ ਕਹਿੰਦੇ ਨੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਹੀ ਲਾਹੋ। ਕਹਿੰਦੇ ਤੂੰ ਕਹਿੰਦਾ ਖਣੀ ਬੜੀ ਸੌਖੀ ਮਿਲੀ ਹੈ। ਪਹਿਲੀ ਗੱਲ ਕਹਿੰਦੇ ਕਿਸੇ ਜਾਮੇ ਵਿੱਚ ਕੋਈ ਚੰਗੇ ਕਰਮ ਕੀਤੇ, ਫਿਰ ਕਿਸੇ ਜਾਮੇ ਵਿੱਚ ਕੋਈ ਭਲਾ ਕੀਤਾ, ਕਿਸੇ ਜਾਮੇ ਵਿੱਚ ਗੁਰੂ ਦੀ ਸੇਵਾ ਕੀਤੀ। ਕਹਿੰਦੇ ਉਸ ਸੇਵਾ ਦੀ ਬਦੌਲਤ, ਸੰਗਤ ਦੀ ਬਦੌਲਤ ਤੈਨੂੰ ਇਹ ਪੰਜ ਭੂਤਕ ਮਨੁੱਖਾ ਦੇਹੀ ਮਿਲੀ ਹੈ। ਗੁਰ ਸੇਵਾ ਤੇ ਭਗਤ ਕਮਾਈ। ਜਦੋਂ ਗੁਰੂ ਦੀ ਸੇਵਾ ਕਰਕੇ ਭਗਤੀ ਕੀਤੀ ਨਾ, ਕਿਸੇ ਜਾਮੇ 'ਚ ਕੋਈ ਸਤ ਸੰਗਤ ਦਾ ਸੰਗ ਕੀਤਾ, ਕੋਈ ਗੁਰੂ ਦਾ ਹਰਜਸ ਸੁਣਿਆ ਕਰਿਆ, ਤਬ ਉਦੋਂ ਹੀ ਮਨੁੱਖਾ ਜਾਮਾ ਮਿਲਿਆ, ਇੰਜ ਨਹੀਂ ਮਿਲ ਗਿਆ। ਬੜਾ ਵੱਡਮੁੱਲਾ ਹੈ। ਕਿਤੇ ਚੰਗੇ ਕਰਮ ਨੇ ਉਹ ਅਮੀਰ ਘਰ ਜਨਮ ਲੈ ਲਿਆ, ਤੇ ਕਿਸੇ ਦੇ ਮੰਦੜੇ ਕਰਮ, ਮੰਦ ਭਾਗੜੇ ਕਰਮ ਨੇ ਉਹ ਅੱਤ ਦੇ ਗਰੀਬ ਦੇ ਘਰ ਜਨਮ ਲੈ ਲਿਆ। ਕਰਮਾਂ ਉੱਪਰ ਨਿਭੜਾ ਹੈ। ਫਿਰ ਇੱਥੇ ਹੀ ਨਹੀਂ ਬਸ, ਕਹਿੰਦੇ ਇਸ ਦੇਹੀ ਕੋ ਪੁੱਤਰ ਸਹਿਸ ਦੇਵ। ਇਸ ਪੰਜ ਭੂਤਕ ਮੜੀ ਨੂੰ ਨਾ ਤੇਤੀ ਕਰੋੜ ਦੇਵੀ ਦੇਵਤੇ ਤਰਸਦੇ ਨੇ ਕਿਧਰੇ ਮਾਤਾ ਦੀ ਕੁੱਖ ਮਿਲ ਜਾਏ ਨਾਮ ਜਪਣ ਵਾਲੇ ਦੀ, ਵੀ ਅਸੀਂ ਮਨੁੱਖੇ ਜਾਮੇ 'ਚ ਜਾ ਕੇ ਆਪਣਾ ਜਾਮਾ ਸਫਲਾ ਕਰ ਸਕੀਏ, ਆਵਾਗਮਨ ਦੇ ਗੇੜ ਤੋਂ ਮੁਕਤ ਹੋ ਸਕੀਏ। ਕਹਿੰਦੇ ਉਹ ਵੀ ਲੋਚਦੇ ਨੇ ਮਨੁੱਖੇ ਜਾਮੇ ਨੂੰ, ਉਹ ਤੇਰੇ ਤੇ ਰਹਿਮਤ ਕੀਤੀ ਹੈ, ਮੁੱਲ ਸਮਝ। ਇਹ ਦੇਹੀ ਭਜ ਹਰ ਕੀ ਸੇਵ, ਇਸ ਦੇਹੀ ਦੇ ਨਾਲ ਨਾਮ ਜਪਣਾ। ਹੁਣ ਕਵਾਂਗੇ ਜੀ ਕੰਮ, ਉਹ ਕੰਮ ਤਾਂ ਭਾਈ ਚੁਰਾਸੀ ਲੱਖ ਜੂਨਾਂ ਵੀ ਕਰਦੀਆਂ ਨੇ, ਭਾਰ ਤਾਂ ਖੋਤਾ ਵੀ ਬਹੁਤ ਢੋਂਦਾ, ਪਰ ਸ਼ਾਬਾਸ਼ੀ ਨਹੀਂ ਕਿਤੇ ਮਿਲਦੀ।
ਕੰਮ ਬਲਦ ਵੀ ਬਹੁਤ ਕਰਦਾ, ਪਸ਼ੂ ਬਹੁਤ ਕਰਦਾ। ਜਿਹਨੂੰ ਬਾਬਾ ਕਬੀਰ ਸਾਹਿਬ ਨੇ ਕਿਹਾ, ਫੂਟੇ ਨਾਕਣ ਟੁੱਟੇ ਕੰਧਣ ਕਦੋਂ ਕੋ ਪੁੱਛ ਗਈ ਹੈ। ਕਹਿੰਦੇ ਕਿਤੇ ਨੱਕ ਪਾੜਿਆ ਜਾਏਗਾ, ਉੱਠਦਿਆਂ ਬਹਿੰਦਿਆਂ ਠੇਕਾ ਲੱਗੇਗਾ, ਫਿਰ ਕਿੱਥੇ ਨੱਕ ਮੂੰਹ ਲੁਕੋਏਗਾ। ਹੁਣ ਤਾਂ ਕਹਿੰਦਾ ਜੀ ਕੀ ਨਾਮ ਜਪ ਕੇ ਲੈਣਾ। ਪੰਜ ਭੁਜਕ ਸਰੀਰ ਨਾਮ ਜਪਣ ਲਈ ਮਿਲਿਆ। ਵਿਸ਼ੇ ਵਿਕਾਰ ਹਰੇਕ ਜੂਨ ਭੋਗਦੀ ਹੈ, ਖਾਣਾ ਪੀਣਾ ਹਰੇਕ ਜੂਨ ਕਰਦੀ ਹੈ, ਸੋਣਾ ਵੀ ਹਰੇਕ ਜੂਨ ਦਾ ਆਪੋ ਆਪਣਾ ਹੈ, ਮੋਹ ਲੋਭ ਇਹ ਵੀ ਆਪੋ ਆਪਣਾ ਹਰੇਕ ਜੂਨ ਦਾ ਹੈ। ਤੇ ਭਾਈ ਇੱਕ ਮਨੁੱਖ ਨੂੰ ਐਡੀ ਸਮਰੱਥਾ ਵਿਲੱਖਣ ਦਿੱਤੀ ਹੈ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਸਰਦਾਰ ਬਣਾਇਆ ਤੈਨੂੰ, ਮਰਜ਼ੀ ਨਾਲ ਸੌ ਸਕਦਾ, ਮਰਜ਼ੀ ਨਾਲ ਉੱਠ ਸਕਦਾ। ਚਾਹੇ ਤਾਂ ਦੋ ਵਜੇ ਉੱਠ ਕੇ ਰਹਿੰਦੇ ਪਹਿਰ ਚੌਥੇ ਪਹਿਰ ਉੱਠ ਕੇ ਅੰਮ੍ਰਿਤ ਵੇਲਾ ਸਾਂਭ ਕੇ ਤੇ ਪ੍ਰਵਾਨ ਹੋ ਸਕਦਾ, ਤੇ ਚਾਹੇ ਤੇ ਨਿੰਦਿਆ ਚੁਗਲੀ ਕਰਕੇ ਆਪਣਾ ਆਵਾਗਮਨ ਦਾ ਗੇੜ ਤਿਆਰ ਕਰ ਸਕਦਾ। ਮਰਜ਼ੀ ਤੇਰੀ ਹੈ, ਇਹਦੇ ਤੇ ਕਟਾਸ਼ ਨਹੀਂ ਹੈ, ਪ੍ਰਮਾਤਮਾ ਦੀ ਕੋਈ ਬਾਉਂਡੇਸ਼ਨ ਨਹੀਂ, ਮਰਜ਼ੀ ਤੇਰੀ। ਪਰ ਇੰਨਾ ਯਾਦ ਰੱਖੀ, ਖਾਣਾ ਪੀਣਾ ਹੱਸਣਾ ਸੌਣਾ ਸਭ ਚੁਰਾਸੀ ਲੱਖ ਜੂਨਾਂ ਕਰਦੀਆਂ ਨੇ, ਤੂੰ ਵਿਲੱਖਣ ਨਹੀਂ ਕੁਝ ਕਰਦਾ, ਸਭ ਜੂਨਾਂ ਕਰਦੀਆਂ ਨੇ। ਮੋਹ ਲੋਭ ਲਾਲਚ ਹਰੇਕ ਜੂਨ ਨੂੰ, ਹਰੇਕ ਪਸ਼ੂ ਪੰਛੀ ਜੀਵ ਨੂੰ, ਛੋਟੇ ਤੋਂ ਛੋਟੇ ਵੱਡੇ ਤੋਂ ਵੱਡੇ ਨੂੰ ਜਾਨ ਪਿਆਰੀ ਹੈ। ਸੂਖਸ਼ਮ ਤੋਂ ਸੂਖਸ਼ਮ ਸਜੀਵ ਨਿਰਜੀਵ ਸਭ ਨੂੰ ਜਾਨ ਪਿਆਰੀ ਹੈ। ਤੇ ਭਾਈ ਜੇ ਨਾਮ ਨਹੀਂ ਜਪਿਆ ਤਾਂ ਸਾਡੇ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਇਸ ਦੇਹੀ ਕੋ ਬੋਧ ਸਿਮਰੈ ਦੇਵੇ ਦੇਹੀ ਭਜਾ ਕਿ ਫਿਰ ਭਜੋ ਗੋਬਿੰਦ ਭੂਲ ਮਤ ਜਾਓ। ਕਹਿੰਦੇ ਕਿ ਮਤਾ ਕਿਤੇ ਭੁੱਲ ਜਾਈਂ। ਜਪਣ ਲਈ ਇਹ ਮਨੁੱਖਾ ਜਾਮਾ ਮਿਲਿਆ ਗੋਬਿੰਦ ਨੂੰ ਜਪਣ ਲਈ, ਕਿਉਂਕਿ ਰਸਨਾ ਚੁਰਾਸੀ ਲੱਖ ਜੂਨਾਂ ਚੋਂ ਇੱਕ ਮਨੁੱਖ ਕੋਲ ਹੀ ਹੈ ਜਿਹੜੀ ਬੋਲਣ ਦਾ ਵੀ ਕੰਮ ਕਰਦੀ ਹੈ, ਹਰ ਜਸ ਜਪਣ ਦਾ ਵੀ ਕੰਮ ਕਰਦੀ ਹੈ, ਇਹ ਰਸਨਾ ਸਵਾਦ ਚੱਖਣ ਦਾ ਵੀ ਕੰਮ ਕਰਦੀ ਹੈ। ਤਿੰਨ ਗੁਣ ਪਾ ਦਿੱਤੇ ਨੇ ਇਸ ਰਸਨਾ ਦੇ ਵਿੱਚ ਪ੍ਰਮਾਤਮਾ ਨੇ। ਪਸ਼ੂਆਂ ਕੋਲ ਰਸਨਾ ਜ਼ਰੂਰ ਹੈ, ਉਹਨਾਂ ਨੂੰ ਸਵਾਦ ਦਾ ਨਹੀਂ ਪਤਾ ਲੱਗਦਾ, ਉਹਨਾਂ ਕੋਲ ਬੋਲੀ ਨਹੀਂ ਹੈ। ਪੰਛੀਆਂ ਕੋਲ ਵੀ ਰਸਨਾ ਹੈ, ਸਰਪ ਕੋਲ ਵੀ ਤਾਂ ਰਸਨਾ ਹੈ ਨਾ, ਸੱਪ ਕੋਲ, ਪਰ ਉਹ ਰਸਨਾ ਦੇ ਨਾਲ ਡਸਦਾ। ਅਸੀਂ ਮੰਦਭਾਗੜੇ ਬਚਨ ਕਰਦੇ ਹਾਂ ਤਾਂ ਅਸੀਂ ਵੀ ਤਾਂ ਡਸਦੇ ਹੀ ਹਾਂ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਗੋ ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਰੀਤਾ। ਕਹਿੰਦੇ ਮਤਾ ਕਿਤੇ ਭੁੱਲ ਜਾਈਂ ਭਾਈ, ਇਹ ਮਨੁੱਖੇ ਜਾਮੇ ਦਾ ਲਾਹਾ ਹੈ ਵੀ ਤੈਨੂੰ ਬੜਾ ਵਡਮੁੱਲਾ ਜਨਮ ਮਿਲਿਆ, ਕਿਧਰੇ ਇਹ ਨਾ ਹੋਵੇ ਰਾਤ ਸੋਵੈ ਦਿਨ ਕਰਹਿ ਕਾਮ, ਇੱਕ ਖਿੰਨ ਨਾ ਲੇ ਹਰ ਕੋ ਨਾਮ।
ਰਾਤ ਸੌਂ ਕੇ ਕਿਧਰੇ ਗੁਜ਼ਾਰਦੇ, ਦਿਨ ਕੰਮ ਕਰਕੇ ਗੁਜ਼ਾਰਦੇ ਜੀ, ਟਾਈਮ ਨਹੀਂ ਮਿਲਿਆ। ਉਹ ਭਾਈ ਦੁਨਿਆਵੀ ਕੰਮ ਕਰਦਾ ਹੈ, ਉਦੋਂ ਨਿੰਦਿਆ ਚੁਗਲੀ ਕਿਵੇਂ ਕਰਦਾ ਹੈ? ਡਰਾਈਵਿੰਗ ਕਰਦਾ ਹੈ ਤੇ ਕਿਸੇ ਦੀ ਬਦਖੋਈ ਕਿਵੇਂ ਕਰਦਾ ਹੈ? ਜਿਵੇਂ ਬਦਖੋਈ ਕਰਦਾ ਉਸ ਥਾਂ ਤੇ ਸਿਮਰਨ ਕਰਨ ਲੱਗ ਜਾ। ਇੱਕ ਮੈਲ ਨਹੀਂ ਚੜੇਗੀ ਮਨ ਨੂੰ, ਦੂਜਾ ਸਿਮਰਨ ਬਣ ਜਾਏਗਾ। ਤੇ ਇਸੇ ਲਈ ਸਤਿਗੁਰੂ ਕਹਿੰਦੇ ਨੇ ਜੀ ਕੀ ਅਰਦਾਸ ਗੁਰੂ ਪਹਿ ਪਾਈ। ਕਹਿੰਦੇ ਜਦੋਂ ਅਰਦਾਸ ਗੁਰੂ ਦੇ ਕੋਲ ਪਏ ਪ੍ਰਵਾਨ ਹੋਈ ਤੇ ਪੰਜ ਭੂਤਕ ਮੜੀ ਮਿਲੀ ਹੈ, ਤੈਨੂੰ ਸਰੀਰ ਮਿਲਿਆ, ਪਰ ਇਹ ਅਸਥਿਰ ਰਹਿਣ ਵਾਲਾ ਨਹੀਂ, ਟਿਕਾਊ ਚ ਰਹਿਣ ਵਾਲਾ ਨਹੀਂ। ਕਿਉਂਕਿ ਬਚਪਨੇ ਤੋਂ ਬਾਅਦ ਜਵਾਨੀ, ਜਵਾਨੀ ਤੋਂ ਬਾਅਦ ਬੁਢਾਪਾ ਆਣਾ ਹੀ ਆਣਾ ਹੈ। ਇਹ ਕੁਦਰਤ ਨੇਚਰ ਦਾ ਨੇਮ ਹੈ, ਇਹ ਨਿਯਮ ਹੈ, ਇਹਦੇ ਤੋਂ ਵਾਂਝਾ ਕੋਈ ਨਹੀਂ ਹੋ ਸਕਦਾ, ਮੁਨਕਰ ਨਹੀਂ ਕੋਈ ਹੋ ਸਕਦਾ ਵੀ ਜਵਾਨੀ ਬਚਪਨੇ ਤੋਂ ਬਾਅਦ ਜਵਾਨੀ ਨਹੀਂ ਆਏਗੀ, ਆਏਗੀ ਭਾਈ। ਇਹ ਵੀ ਕੋਈ ਮੁਨਕਰ ਨਹੀਂ ਹੋ ਸਕਦਾ ਜਵਾਨੀ ਤੋਂ ਬਾਅਦ ਬੁਢਾਪਾ ਨਹੀਂ ਤੇ ਬੁਢਾਪੇ ਬਾਅਦ ਮੌਤ ਨਹੀਂ, ਕੋਈ ਮੁਨਕਰ ਨਹੀਂ ਹੋ ਸਕਦਾ, ਮਨਾਹੀ ਨਹੀਂ ਕੋਈ ਕਰ ਸਕਦਾ। ਇਹ ਨੇਮ ਹੈ ਕੁਦਰਤ ਦਾ। ਕਹਿੰਦੇ ਜਦੋਂ ਅਰਦਾਸ ਪ੍ਰਵਾਨ ਹੋਈ, ਗੁਰੂ ਗੁਰੂ ਜਪਿਆ, ਧਿਆਇਆ, ਤਾਂ ਇਹ ਪੰਜ ਭੂਤਕ ਸਰੀਰ ਮਿਲਿਆ। ਇਹਦੇ ਤੋਂ ਆਉਣ ਤੋਂ ਪਹਿਲਾਂ ਵੀ ਸਤਿਗੁਰੂ ਦੀ ਬਾਣੀ ਨੇ ਪ੍ਰਮਾਣ ਦਿੱਤਾ, ਮੁਖ ਤਲੈ ਪੈਰ ਉੱਪਰੈ ਵਸੰਤੋ ਹਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰੇ ਉਧਰੈ ਜਿਸ ਦਾ ਨਾਇ। ਨੌ ਮਹੀਨੇ ਪੁੱਠਾ ਲਮਕਿਆ, ਉਦੋਂ ਵੀ ਨਾਮ ਜਪਿਆ ਤੇ ਨਾਮ ਦੀ ਬਦੌਲਤ ਜਠਰਾ ਅਗਨ ਦੀ ਤੱਤੀ ਵਾ ਨਹੀਂ ਤੈਨੂੰ ਲੱਗਣ ਦਿੱਤੀ। ਉਹ ਤੂੰ ਕਹਿੰਦਾ ਭਾਈ ਮਨੁੱਖਾ ਮੈਨੂੰ ਇਹ ਦੁੱਖ ਦਿੱਤੇ, ਉਹ ਦੁੱਖ ਤੇਰੇ ਕਰਮਾਂ ਦੇ ਨੇ, ਪਰਮਾਤਮਾ ਦੇ ਦਿੱਤੇ ਨਹੀਂ। ਕਦੇ ਵਿਚਾਰ ਕੇ ਦੇਖਣਾ ਠੰਡੇ ਪੈ। ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਹੋਰ ਨੂੰ ਦੋਸ਼ ਨਾ ਦੇਈਂ। ਅਸੀਂ ਤਾਂ ਮਾਫ ਕਰਨਾ ਦੋਸ਼ ਪਰਮਾਤਮਾ ਨੂੰ ਦੇਣ ਤੋਂ ਵੀ ਗੁਰੇਜ਼ ਕਰਦੇ। ਮਾੜਾ ਹੋਇਆ ਜੀ, ਬੜਾ ਮਾੜਾ ਕੀਤਾ। ਉਹ ਨਹੀਂ ਭਾਈ, ਇੱਕ ਦੋਸ਼ ਨਾ ਦੀਜੈ, ਕਰਮਾਂ ਦਾ ਦੋਸ਼ ਹੈ ਤੇਰੇ, ਜਿਹੋ ਜਿਹੇ ਕਰਮ ਬੀਜੇਗਾ ਉਹ ਜਿਹਾ ਵੱਢ ਲਏਗਾ ਬਸ। ਕਿਉਂਕਿ ਕਲਯੁਗ ਦਾ ਨੇਮ ਹੈ, ਇਹ ਕਾ ਕਰੇ ਸੋ ਐ ਕਰ ਪਾਏ, ਕਿਤੈ ਨਾ ਪਕੜੀਏ ਕਿਤੈ ਖਾਏ। ਇੱਕ ਅੱਜ ਬਚਨ ਬੀਜ ਲੈ, ਕੱਲ ਨੂੰ ਵੱਢਣਾ ਹੀ ਪਏਗਾ। ਤੇ ਜ਼ਿੰਦਗੀ ਦਾ ਐਸਾ ਮੋੜ ਆਂਦਾ, ਐਸੇ ਐਸੇ ਪੜਾਅ ਆਉਂਦੇ ਨੇ ਜਿੱਥੇ ਸਿਰਫ ਬੰਦੇ ਕੋਲ ਪਛਤਾਵਾ ਰਹਿ ਜਾਂਦਾ, ਫਿਰ ਯਾਦ ਨਹੀਂ ਆਉਂਦਾ ਵੀ ਗਲਤੀ ਕੀ ਹੋਈ। ਇੱਕ ਗਲਤੀ ਦਾ ਹਰਜਾਨਾ ਸਾਰੀ ਉਮਰ ਵੀ ਕਈ ਵਾਰੀ ਭੁਗਤਣਾ ਪੈ ਜਾਂਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਅਰਦਾਸ ਪ੍ਰਵਾਨ ਹੋਈ, ਨੌ ਮਹੀਨੇ ਪੁੱਠਾ ਲਟਕਿਆ ਪਰ ਨਾਮ ਜਪਿਆ ਤੇ ਜਠਰਾ ਅਗਨ ਦੇ ਸੇਕ ਤੋਂ ਬਚਿਆ, ਤਾਂ ਇੱਥੇ ਵੀ ਨਾਮ ਜਪ, ਇਹ ਅਗਨ ਤੋਂ ਵੀ ਉਹ ਬਚਾਉਣ ਦੇ ਸਮਰੱਥ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ, ਕਹਿੰਦੇ ਪੂਰੇ ਗੁਰੂ ਨੇ ਹੱਥ ਦੇ ਕੇ ਹਰਗੋਬਿੰਦ ਸਾਹਿਬ ਨੂੰ ਰੱਖਣਾ ਕੀਤਾ ਹੈ। ਪ੍ਰਗਟ ਭਇਆ ਜਨ ਕਾ ਪ੍ਰਤਾਪ, ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਭਗਤ ਇਸ ਸੰਸਾਰ ਵਿੱਚ ਪ੍ਰਗਟ ਹੋਇਆ। ਕਹਿਣ ਦਾ ਮਤਲਬ ਗੁਰ ਪੂਰੇ ਦੇ ਰਾਖਿਆ ਦੇ ਹੱਥ, ਜਦੋਂ ਪੂਰੇ ਗੁਰੂ ਨੇ ਹੱਥ ਦੇ ਕੇ ਰੱਖਿਆ ਹੈ ਨਾ, ਜਿਹਨੂੰ ਸਤਿਗੁਰੂ ਦੀ ਬਾਣੀ ਪ੍ਰਮਾਣਿਕ ਕਹਿੰਦੀ ਹੈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਜੇ ਸਵਾਸ ਨਾ ਸੰਭਾਲਦਾ ਤੇ ਮਾਤਾ ਦੇ ਉਦਰ ਵਿੱਚ ਹੀ ਗਰਕ ਜਾਣਾ ਸੀ, ਜਨਮ ਨਹੀਂ ਲੈਣਾ ਸੀ। ਤੇ ਜਦੋਂ ਸਵਾਸ ਸਵਾਸ ਕਰਕੇ ਤੈਨੂੰ ਸਾਂਭਿਆ ਤੇ ਉਸ ਜਠਰ ਅਗਨ ਤੋਂ ਵੀ ਤੈਨੂੰ ਬਚਾਣਾ ਕੀਤਾ, ਮਨੁੱਖਾ ਜਾਮਾ ਦਿਖਾਇਆ, ਰਾਖਿਆ ਦੇ ਹੱਥ। ਉੱਥੇ ਕੋਈ ਸੰਗੀ ਨਹੀਂ ਸੀ, ਜਨਮ ਤੋਂ ਪਹਿਲਾਂ ਕੋਈ ਮਾਂ ਬਾਪ ਨਹੀਂ ਸੀ, ਜਨਮ ਤੋਂ ਪਹਿਲਾਂ ਕੋਈ ਭੈਣ ਭਰਾ ਰਿਸ਼ਤੇਦਾਰ ਸਾਕ ਸੰਬੰਧੀ ਨਹੀਂ ਸਨ। ਉਦੋਂ ਕੌਣ ਸੀ? ਇੱਕ ਪਰਮਾਤਮਾ ਦਾ ਸਿਮਰਨ ਚੱਲ ਰਿਹਾ ਸੀ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਕਹਿੰਦੇ ਭਾਈ ਜਦੋਂ ਤਿੱਥੇ ਤੂੰ ਸਮਰੱਥ ਜਿੱਥੇ ਕੋਇ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਡੇਲੀ ਪੜ੍ਹਦੇ ਆ ਰਹਿਰਾਸ ਪੌੜੀ ਪੜ੍ਹਦੇ ਆ ਨਾ ਰਹਿਰਾਸ ਮੁੰਦਾਵਣੀ ਮਹੱਲੇ ਤੋਂ ਬਾਅਦ, ਵੀ ਉੱਥੇ ਤੂੰ ਸਮਰੱਥ ਜਿੱਥੇ ਕੋਈ ਸਮਰੱਥ ਨਹੀਂ ਹੋਇਆ। ਜਨਮ ਲਿਆ ਤੇ ਭੈਣ ਭਰਾ ਮਾਂ ਬਾਪ ਰਿਸ਼ਤੇਦਾਰ ਸਾਕ ਸੰਬੰਧੀ ਬਣੇ, ਪਰ ਜਨਮ ਤੋਂ ਪਹਿਲਾਂ ਤੂੰ ਹੀ ਮੇਰਾ ਮਿੱਤਰ ਸੀ, ਤੂੰ ਹੀ ਮੇਰਾ ਸੰਗੀ ਸੀ, ਤੂੰ ਹੀ ਮੇਰਾ ਸਾਥੀ ਸੀ। ਕਹਿੰਦੇ ਜਿਹੜਾ ਜਨਮ ਤੋਂ ਪਹਿਲਾਂ ਤੇਰਾ ਸਾਥੀ ਸੀ ਨਾ, ਉਹਨੂੰ ਹੁਣ ਵੀ ਸਾਥੀ ਬਣਾ ਤਾਂ ਕਿ ਤੇਰਾ ਆਇਆ ਸਫਲਾ ਹੋ ਸਕੇ। ਪ੍ਰਗਟ ਭਇਆ ਜਨ ਕਾ ਪ੍ਰਤਾਪ। ਫਿਰ ਕਹਿੰਦੇ ਭਾਈ ਪ੍ਰਗਟ ਭਾਵ ਜਦੋਂ ਉਹਦੀ ਕਿਰਪਾ ਹੋਈ ਤੂੰ ਇਸ ਮਨੁੱਖੇ ਜਾਮੇ ਵਿੱਚ ਜਨਮ ਲਿਆ। ਨਹੀਂ ਤਾਂ ਕਈ ਜਨਮ ਲੈਂਦੇ ਨੇ, ਛੇ ਮਹੀਨੇ ਬਾਅਦ ਕੂਚ ਕਰ ਜਾਂਦੇ ਨੇ, ਕਿਉਂਕਿ ਉਹਨਾਂ ਦੇ ਕਰਮ ਐਸੇ ਨੇ। ਪਰ ਸਤਿਗੁਰੂ ਕਹਿੰਦੇ ਨੇ ਤੈਨੂੰ ਮਨੁੱਖਾ ਜਾਮਾ ਦਿੱਤਾ ਭਾਈ, ਸਫਲਾ ਦਿੱਤਾ ਹੈ, ਨੌ ਬਰ ਨੌ ਸਰੀਰ ਦਿੱਤਾ ਹੈ, ਤੇ ਸ਼ੁਕਰਾਨਾ ਕਰ, ਵਡਿਆਈ ਕਰ। ਗੁਰੂ ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ ਰਹਾਉ। ਗੁਰ ਗੁਰ ਜਪਦੇ ਆ, ਇਹ ਮਨੁੱਖਾ ਜਾਮਾ ਮਿਲਿਆ, ਸਿਮਰਨ ਕਰਦੇ ਆ, ਪਰ ਬਚਨ ਕੀਤਾ ਜਨਮ ਲੈਣ ਤੋਂ ਪਹਿਲਾਂ ਵੀ ਜਾਮੇ ਵਿੱਚ ਜਾ ਕੇ ਨਾਮ ਜਪਾਂਗਾ। ਬਚਨ ਕਰੈ ਖਿਸਰ ਜਾਏ ਸੋਈ ਨਰ ਕੱਚਾ। ਗੁਰੂ ਅਰਜਨ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਮਾਰੂ ਦੱਖਣਿਆਂ ਵਿੱਚ। ਕਹਿੰਦੇ ਜਿਹਨੇ ਬਚਨ ਕੀਤਾ ਪਰ ਖਿਸਕ ਗਿਆ, ਉਹ ਬੰਦਾ ਨਹੀਂ ਹੈ, ਉਹ ਕੱਚਾ ਹੈ। ਉਹ ਚਾਹੇ ਉਮਰ ਵਡੇਰੀ ਹੈ ਪਰ ਅੰਦਰੋਂ ਉਹ ਕੱਚਾ ਹੈ। ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ, ਸਰੀਰ ਕਰਕੇ ਬੁੱਢਾ ਹੋ ਜਾਏ ਪਰ ਜੇ ਸੁਰਤੀ ਵਿੱਚ ਧਿਆਨ ਪ੍ਰਮਾਤਮਾ ਦੇ ਸਿਮਰਨ ਦਾ ਨਾ, ਉਹ ਕਦੇ ਬੁੱਢਾ ਨਹੀਂ ਹੈ ਮਨ ਕਰਕੇ। ਜੇ ਅਸੀਂ ਜਵਾਨੀ ਵਿੱਚ ਹੁੰਦਿਆਂ ਹੋਇਆਂ ਵੀ ਸਿਮਰਨ ਤੋਂ ਅਵੇਸਲੇ ਆ ਤੇ ਅਸੀਂ ਮਨ ਕਰਕੇ ਬੁੱਢੇ ਹੋ ਗਏ, ਕਈ ਸਾਲ ਜ਼ਿਆਦਾ ਬਜ਼ੁਰਗ ਹੋ ਗਏ।
ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਦੋਂ ਅਰਦਾਸ ਪ੍ਰਵਾਨ ਹੋਈ, ਪੰਜ ਭੂਤਕ ਮੜੀ ਮਿਲੀ ਹੈ, ਤੇ ਇਹ ਮੜੀ ਨੂੰ ਯਾਦ ਰੱਖੀ, ਸਦੀਵੀ ਰਹਿਣ ਵਾਲੀ ਨਹੀਂ। ਚਿਰ ਜੀਵਨ ਹੋਆ ਉਪਜਿਆ ਸੰਜੋਗ, ਇਹ ਸੰਜੋਗ ਮਿਲਿਆ, ਇਹ ਸਮਾਂ ਮਿਲਿਆ ਤੈਨੂੰ ਨਾਮ ਜਪਣ ਵਾਸਤੇ। ਇਹ ਨਹੀਂ ਪਤਾ ਕਿ ਇਹਨੂੰ ਕਿੰਨਾ ਕੁ ਸਮਾਂ, ਹੋ ਸਕਦਾ ਕਿਸੇ ਨੂੰ ਦੋ ਸਾਲ, ਕਿਸੇ ਨੂੰ ਦਸ ਸਾਲ, ਕਿਸੇ ਨੂੰ ਸੌ ਸਾਲ, ਪਰ ਇਹ ਸਮੇਂ ਤੋਂ ਬਾਅਦ ਨਿਰਣਾ, ਜਿਵੇਂ ਬੱਚੇ ਦਾ ਸਾਲ ਇੱਕ ਪੜ੍ਹਾਈ ਹੁੰਦੀ ਹੈ, ਪੇਪਰ ਹੁੰਦੇ ਨੇ, ਪੇਪਰ ਤੇ ਨਿਰਣਾ ਆ ਜਾਂਦਾ ਵੀ ਕੀ ਪੜ੍ਹਿਆ ਬੱਚੇ ਨੇ ਸਾਰਾ ਸਾਲ। ਇਸੇ ਤਰ੍ਹਾਂ ਮਨੁੱਖਾ ਜਾਮਾ ਹੈ, ਸਾਰੀ ਉਮਰ ਜੋ ਕਰਮ ਕੀਤੇ ਨੇ, ਜਦੋਂ ਅਖੀਰ ਸਵਾਸ ਨਿਕਲਣੇ, ਪ੍ਰਾਣ ਨਿਕਲਣੇ, ਇੱਕ ਨਹੀਂ ਹਜ਼ਾਰਾਂ ਬਿੱਛੂਆਂ ਨੇ ਡੰਗ ਮਾਰਨਾ। ਹੁਣ ਤਾਂ ਕਹਿਣਾ ਵੀ ਮੈਂ ਨਾਮ ਜਪ ਕੇ ਕੀ ਕਰਨਾ, ਉਦੋਂ ਭਾਈ ਉੱਥੇ ਤੇਰਾ ਨਾ ਧੀ, ਭੈਣ, ਭਰਾ, ਸਾਕ ਸੰਬੰਧੀ, ਰਿਸ਼ਤੇਦਾਰ, ਇੱਥੇ ਤੱਕ ਤੇਰੀ ਮਾਇਆ ਨੇ ਤੇਰਾ ਸਾਥ ਨਹੀਂ ਦੇਣਾ। ਮਾਇਆ ਵੀ ਦੂਰ ਹੋ ਜਾਏਗੀ ਤੇਰੇ ਤੋਂ। ਆ ਤੇਰਾ ਪੰਜ ਭੂਤਕ ਜਿਹੜੇ ਮੜੀ ਦਾ ਮਾਣ ਕਰਦਾ ਨਾ ਸਰੀਰ ਦਾ, ਇਹ ਵੀ ਤੇਰਾ ਸਾਥ ਛੱਡ ਜਾਏਗਾ। ਫਿਰ ਕੀ ਕਰੇਗਾ? ਹਜ਼ਾਰਾਂ ਬਿੱਛੂਆਂ ਨੇ ਡੰਗ ਮਾਰਨਾ। ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ, ਜਿੰਦ ਵਹੁਟੀ ਮਰਨ ਵਸ ਜਾਇ ਜਾਸੀ ਪਰਨਾਏ। ਕਹਿੰਦੇ ਵਰ ਲੈ ਕੇ ਆਏ ਮਰਨ ਦਾ, ਵਹੁਟੀ ਰੂਪ ਵਿੱਚ ਆਏ ਸੰਸਾਰ ਵਿੱਚ। ਜਿਵੇਂ ਧੀ ਜਵਾਨ ਹੁੰਦੀ ਹੈ, ਮਾਂ-ਬਾਪ ਸਾਂਭਦਾ, ਜਵਾਨ ਹੁੰਦੀ ਹੈ, ਜਵਾਨ ਹੋ ਕੇ ਮਾਂ-ਬਾਪ ਹਮੇਸ਼ਾ ਲਈ ਆਪਣੇ ਨਾਲ ਨਹੀਂ ਰੱਖਦਾ, ਸਹੁਰੇ ਘਰ ਜਾਣਾ ਪੈਂਦਾ ਧੀ ਨੂੰ। ਉਹ ਭਾਈ ਮਨੁੱਖਾ ਇਹ ਪੰਜ ਭੂਤਕ ਸਰੀਰ ਲੈ ਕੇ ਆਇਆ, ਜਾਣਾ ਸਹੁਰੇ ਘਰ ਇੱਕ ਦਿਨ ਹੈ, ਪਰ ਜਿਹੜਾ ਅਮਲ ਇਸ ਮਨੁੱਖੇ ਜਾਮੇ ਤੇ ਸਿੱਖਿਆ ਸਹੁਰੇ ਘਰ ਕੰਮ ਆਏਗਾ। ਜਿਹੜਾ ਧੀ ਆਪਦੇ ਮਾਪੇ ਤੋਂ ਸਿੱਖਦੀ ਹੈ ਉਹ ਸਹੁਰੇ ਘਰ ਕੰਮ ਆਉਂਦਾ, ਕੋਈ ਬਾਂਹ ਨਹੀਂ ਫੜਦਾ। ਇਸੇ ਤਰ੍ਹਾਂ ਪੰਜ ਭੂਤਕ ਸਰੀਰ ਵਿੱਚ ਜਿਹੜੇ ਕਰਮ ਕੀਤੇ ਨੇ, ਕੋਈ ਦਰਗਾਹ ਵਿੱਚ ਤੇਰੇ ਨਾਲ ਨਿਭਣਗੇ, ਕੋਈ ਸੰਗੀ ਸਾਥੀ ਨਾਲ ਨਹੀਂ ਨਿਭੇਗਾ। ਗੱਲ ਬੜੀ ਬਰੀਕਲੀ ਹੈ, ਪਰ ਸਮਝ ਸਤਿਗੁਰੂ ਕਹਿੰਦੇ ਨੇ ਆਉਂਦਿਆਂ ਆਉਂਦਿਆਂ ਕਈ ਵਾਰੀ ਸਾਰੀ ਉਮਰ ਲੰਘ ਜਾਂਦੀ ਹੈ। ਅਮਲ ਜੇ ਕੀਤੇ ਦੁਨੀਆ ਵਿੱਚ ਸੇ ਦਰਗਹਿ ਆਏ ਕੰਮ, ਜਿਹੜੇ ਅਮਲ ਕਰੇਗਾ ਕੰਮ ਤਾਂ ਉਹੀ ਆਉਣਗੇ। ਦਰਗਾਹ ਵਿੱਚ ਪੰਜ ਭੂਤਕ ਸਰੀਰ ਤੋਂ ਬਾਅਦ ਜਦੋਂ ਪੰਜ ਭੂਤਕ ਸਰੀਰ ਦਾ ਸੰਸਕਾਰ ਹੁੰਦਾ, ਕੋਈ ਅੱਜ ਤੱਕ ਅੱਜ ਤੱਕ ਕੋਈ ਵੱਡੇ ਵੱਡੇ ਬਾਦਸ਼ਾਹ ਆਏ, ਪੀਰ ਪੈਗੰਬਰ ਔਲੀਏ ਆਏ, ਦੁਆਪਰ ਦੇ ਸ਼੍ਰੀ ਕ੍ਰਿਸ਼ਨ ਜੀ ਆਏ, ਤ੍ਰੇਤੇ ਦੇ ਰਾਮਚੰਦਰ ਆਏ, ਕਲਯੁਗ ਦੇ ਗੁਰੂ ਨਾਨਕ ਸਾਹਿਬ ਆਏ, ਗੁਰੂ ਗੋਬਿੰਦ ਸਿੰਘ ਸਾਹਿਬ ਆਏ, ਅੱਜ ਤੱਕ ਕੋਈ ਇਸ ਸੰਸਾਰ ਤੋਂ ਕੁਝ ਵੀ ਨਹੀਂ ਲੈ ਕੇ ਗਿਆ। ਔਲੀਏ ਅਵਤਾਰੀ ਪੁਰਸ਼ਾਂ ਨੂੰ ਵੀ ਇਸ ਸੰਸਾਰ ਤੋਂ ਕੂਚ ਕਰਨਾ ਪਿਆ। ਉਹ ਭਾਈ ਤੂੰ ਕਿਹੜੇ ਬਾਗ ਦੀ ਮੂਲੀ ਹੈ, ਜਾਣਾ ਤੂੰ ਵੀ ਇੱਕ ਦਿਨ, ਮਰਨਾ ਮੁੱਲਾ ਮਰਨਾ ਵੀ ਕਰਤਾਰੋ ਕਰਨਾ।
ਡਰ ਕੇ ਚੱਲ, ਕਿਉਂਕਿ ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਈ। ਉੱਥੇ ਪੱਲਾ ਨਹੀਂ ਕਿਸੇ ਨੇ ਫੜਨਾ, ਫਿਰ ਨਿਰਣਾ ਤੈਨੂੰ ਜਵਾਬ ਤੈਨੂੰ ਦੇਣਾ ਪੈਣਾ। ਉੱਥੇ ਚਤੁਰਾਈਆਂ ਨਹੀਂ ਚੱਲਣਗੀਆਂ ਸਰੀਰ ਦੀਆਂ, ਚਤੁਰਾਈ ਸਰੀਰ ਤੱਕ ਹੈ, ਸਰੀਰ ਤੋਂ ਬਾਅਦ ਕੋਈ ਚਤੁਰਾਈ ਨਹੀਂ ਚੱਲਣੀ। ਉਹਨੇ ਤਾਂ ਨਿਰਣਾ ਤਿਆਰ ਕਰਿਆ ਰੱਖਿਆ, ਮਰਜ਼ੀ ਤੇਰੀ ਹੈ ਵੀ ਉਹ ਨਿਰਣੇ ਨੂੰ ਭਗਤੀ ਬੰਦਗੀ ਸਿਮਰਨ ਦੇ ਨਾਲ ਬਦਲ ਸਕਦਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਸ਼ਰਨ ਪਰੇ ਸਾਚੇ ਗੁਰਦੇਵ, ਕਹਿੰਦੇ ਜਦੋਂ ਸੱਚੇ ਗੁਰੂਦੇਵ ਦੀ ਸ਼ਰਨ ਪਏ, ਪੂਰਨ ਹੋਈ ਸੇਵਕ ਸੇਵ, ਹੁਣ ਸੇਵਕ ਦੀ ਸੇਵਨਾ ਪੂਰੀ ਹੋਈ ਹੈ, ਭਾਵ ਮਾਤਾ ਗੰਗਾ ਜੀ ਨੇ ਸੇਵਾ ਕੀਤੀ ਤੇ ਗੁਰੂ ਘਰੋਂ ਬਖਸ਼ਿਸ਼ਾਂ ਮਿਲੀਆਂ ਨੇ। ਕਹਿੰਦੇ ਜਦੋਂ ਸੱਚੇ ਗੁਰੂ ਦੀ ਸ਼ਰਨ ਵਿੱਚ ਆਇਆ, ਪੂਰਨ ਹੋਈ ਸੇਵਕ ਸੇਵ, ਫਿਰ ਤੇਰੀ ਇਹ ਮਨੁੱਖੇ ਜਾਮੇ ਦੀ ਸੇਵਾ ਘਾਲ ਨਾ ਸਫਲੀ ਹੋਏਗੀ। ਜੀਉ ਪਿੰਡ ਜੋ ਬਨ ਰੱਖੈ ਪ੍ਰਾਣ, ਕਹਿੰਦੇ ਭਾਈ ਯਾਦ ਰੱਖੀ, ਜਿਹੜਾ ਇਹ ਪੰਜ ਭੂਤਕ ਸਰੀਰ ਵਿੱਚ ਇਹ ਜਿੰਦ ਪਾ ਕੇ ਬਚਪਨੇ ਵਿੱਚ, ਜਵਾਨੀ ਵਿੱਚ ਤੇ ਬੁਢਾਪੇ ਵਿੱਚ ਤੈਨੂੰ ਸਾਂਭਦਾ। ਹੁਣ ਕਵਾਂਗੇ ਜੀ ਅਸੀਂ ਆਪ ਸਾਂਭਦੇ, ਉਹ ਭਾਈ ਨਹੀਂ, ਕਈ ਵਾਰੀ ਬੰਦਾ ਨੌ ਬਰ ਨੌ ਹੁੰਦਾ, ਸਾਇੰਸ ਵੀ ਉੱਥੇ ਕਹਿ ਦਿੰਦੀ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ, ਪਰ ਬੰਦਾ ਕੁਝ ਕੁ ਦਿਨਾਂ 'ਚ ਚੱਲਦਾ ਬਣਦਾ। ਬਾਣੀ ਨੇ ਪ੍ਰਮਾਣ ਪ੍ਰਤੱਖ ਦਿੱਤਾ ਹੈ, ਵਾਜੈ ਪਵਨ ਆਖੈ ਸਭ ਜਾਏ। ਮਰਜ਼ੀ ਉਹਦੀ ਹੈ, ਪਵਨ ਗੁਰੂ, ਗੁਰੂ ਦੀ ਮਰਜ਼ੀ ਹੈ, ਹਵਾ ਖਿੱਚ ਲੈ, ਸਵਾਸ ਖਤਮ। ਪਰ ਕਹਿੰਦੇ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਤਿੰਨ ਹੀ ਅਵਸਥਾਵਾਂ ਨੇ, ਬਚਪਨਾ, ਜਵਾਨੀ ਤੇ ਬੁਢਾਪਾ। ਪਰ ਇਹ ਨਹੀਂ ਪਤਾ ਵੀ ਕਿਸਾਨ ਦੀ ਜਿਵੇਂ ਮਰਜ਼ੀ ਹੈ, ਫਸਲ ਕੱਚੀ ਪੱਕੇ ਵੱਢੇ ਜਾਂ ਪੱਕੀ ਵੱਢੇ, ਕਹਿੰਦੇ ਮਰਜ਼ੀ ਉਹ ਮਾਲਕ ਦੀ ਹੈ ਵੀ ਪੰਜ ਭੂਤਕ ਸਰੀਰ ਨੂੰ ਬਚਪਨੇ ਦੀ ਕੱਚੀ ਜਵਾਨੀ ਚ ਲੈ ਜਾਏ, ਉਹ ਅੱਧ ਖੜ ਦੀ ਜਵਾਨੀ ਉਮਰ ਚ ਲੈ ਜਾਏ, ਇਹ ਨਹੀਂ ਪਤਾ ਬੁਢਾਪੇ ਦੀ ਪੱਕੀ ਫਸਲ ਚ ਲੈ ਜਾਏ। ਲਿਜਾਣਾ ਇਹ ਅਟਲ ਸੱਚਾਈ, ਜਾਣਾ ਅਟਲ ਸੱਚਾਈ। ਕਹਿੰਦੇ ਜਿਹਨੇ ਪ੍ਰਾਣ ਰੱਖੇ ਨੇ, ਕਹੋ ਨਾਨਕ ਗੁਰ ਕਉ ਕੁਰਬਾਨ, ਜਿਹਨੇ ਪੰਜ ਭੂਤਿਕ ਸਰੀਰ ਵਿੱਚ ਪ੍ਰਾਣ ਦਿੱਤੇ ਨੇ ਨਾ, ਦਾਸ ਨਾਨਕ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਐਸੇ ਗੁਰੂ ਤੋਂ ਦਾਸ ਨਾਨਕ ਕੁਰਬਾਨ। ਸਤਿਗੁਰੂ ਬਾਰ-ਬਾਰ ਬਲਿਹਾਰੇ ਜਾਂਦੇ ਨੇ, ਕਹਿੰਦੇ ਜਿਹਨੇ ਪੰਜ ਭੂਤਕ ਸਰੀਰ ਦਿੱਤਾ ਹੈ, ਮੜੀ ਦਿੱਤੀ ਹੈ, ਸਵਾਸ ਦਿੱਤੇ ਨੇ, ਦਿਨ ਦਿਖਾਇਆ, ਨਹੀਂ ਤਾਂ ਸਤਿਗੁਰੂ ਦੀ ਬਾਣੀ ਨੇ ਇਹਦਾ ਕਲੀਅਰ ਕੀਤਾ, ਸ਼ੋਰਟ ਕਲੀਅਰ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਣਾ, ਗਵਨ ਕਰਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੂੰ ਜੀਵਨ ਨੂੰ ਤੇ ਜਗਤ ਨੂੰ ਸੱਚਾ ਮੰਨੀ ਬੈਠਾ ਹੈ, ਪਰ ਕਹਿੰਦੇ ਜਿਹਦੀ ਬਦੌਲਤ ਇਸ ਸੰਸਾਰ ਵਿੱਚ ਆਇਆ ਉਹਨੂੰ ਸਾਂਭਣਾ ਕਰ, ਕਿਉਂਕਿ ਨਾ ਤਾਂ ਇਸ ਸੰਸਾਰ ਵਿੱਚ ਲੈ ਕੇ ਆਏ ਆ, ਇਹ ਤੇਰੇ ਕਰਮਾਂ ਕਰਕੇ ਤੈਨੂੰ ਬਖਸ਼ਿਸ਼ਾਂ ਮਿਲੀਆਂ ਨੇ, ਮਹਿਲ ਮਾੜੀਆਂ ਮਿਲੀਆਂ ਨੇ, ਜੇ ਤੇ ਅੱਤ ਦੀ ਗਰੀਬੀ ਮਿਲੀ ਹੈ ਤੇਰੇ ਕਰਮਾਂ ਕਰਕੇ ਮਿਲੀ ਹੈ, ਜੇ ਦੇਹੀ ਨੂੰ ਕੋਈ ਰੋਗ ਮਿਲਿਆ ਤੇਰੇ ਕਰਮਾਂ ਕਰਕੇ ਮਿਲਿਆ। ਪਰ ਇਹ ਨਾ ਹੋਏ ਵੀ ਇਸ ਜਾਮੇ ਵਿੱਚ ਤਾਂ ਦੁੱਖ ਭੋਗਦਾ ਹੈ ਤੇ ਚੁਰਾਸੀ ਲੱਖ ਦਾ ਹੋਰ ਦੁੱਖ ਮਿਲ ਜਾਏ। ਇਸ ਲਈ ਭਾਈ ਜਿਹੜਾ ਦੁੱਖ ਹੈ ਉਹਨੂੰ ਝੇਲਦਿਆਂ ਹੋਇਆ, ਸਿਮਰਨ ਕਰਦਿਆਂ ਹੋਇਆ ਉਹਦਾ ਸ਼ੁਕਰਾਨਾ ਕਰ। ਸ਼ੁਕਰਾਨੇ ਵਿੱਚ ਐਡੀ ਸਮਰੱਥਾ ਹੈ, ਸੂਲ ਸੂਈ ਬਣਾ ਸਕਦਾ ਸੂਲ ਨੂੰ, ਐਡਾ ਸਮਰੱਥ ਹੈ ਉਹ। ਇਸ ਲਈ ਭਾਈ ਸਤਿਗੁਰੂ ਕਹਿੰਦੇ ਨੇ ਜਿਹਨੇ ਪ੍ਰਾਣ ਦਿੱਤੇ, ਜਿਹਨੇ ਸਵਾਸ ਦਿੱਤੇ, ਜਿਹਨੇ ਦਿਨ ਦਿਖਾਇਆ ਉਹਨੂੰ ਜਪਣਾ ਕਰ, ਨਹੀਂ ਤਾਂ ਦਿਨ ਰਵ ਚਲੈ ਨਿਸ ਸਸ ਚਲੈ, ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਭੁਗੋਏ। ਰਸਤਾ ਇੱਕ ਹੀ ਹੈ, ਜਾਣਾ ਉਸ ਰਸਤੇ ਸਭ ਨੇ ਹੈ। ਕੋਈ ਤਾਂ ਸਫਲਾ ਕਰਕੇ ਪਹਿਲਾਂ ਪਹੁੰਚ ਜਾਂਦਾ ਹੈ, ਇਸ ਪੰਜ ਭੂਤਕ ਸਰੀਰ ਵਿੱਚ ਰਹਿੰਦਿਆਂ ਹੋਇਆਂ ਦਸਮ ਦਵਾਰ ਕੂਚੀ ਜਬ ਦੀਜੈ ਤੋ ਦਇਆਲ ਕੋ ਦਰਸ਼ਨ ਕੀਜੈ। ਤੇ ਕੋਈ ਮੇਰੇ ਵਰਗਾ ਸਾਰੀ ਉਮਰ ਬੋਲਦਾ ਵੀ ਦੂਰ ਰਹਿ ਜਾਂਦਾ, ਕੋਸੋਂ ਦੂਰ ਰਹਿ ਜਾਂਦਾ। ਇਸ ਲਈ ਭਾਈ ਨਾਮ ਜਪੀਏ, ਨਾਮ ਵਿੱਚ ਤੇ ਪ੍ਰੇਮ ਦੇ ਵਿੱਚ ਸਭ ਕੁਝ ਨੇ, ਸਾਰੇ ਤਰ੍ਹਾਂ ਦਾ ਸੁੱਖ ਹੈ। ਤੇ ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਸੁੱਖ ਨਹੀਂ ਰੇ ਹਰ ਭਗਤ ਬਿਨਾ। ਭਗਤੀ ਤੋਂ ਬਿਨਾ ਕਿਸੇ ਤਰ੍ਹਾਂ ਦਾ ਕਿਤੇ ਵੀ ਸੁੱਖ ਨਾ ਮਿਲਿਆ, ਨਾ ਕਿਸੇ ਨੂੰ ਮਿਲੇਗਾ। ਇਹ ਰਹਿੰਦੀ ਜੁਗਾ ਜੁਗਾਂਤਰਾਂ ਤੱਕ ਸੱਚਾਈ ਅਟਲ ਰਹੇਗੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ, ਦਿਓ ਸੀਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।